ਦੋ ਨਵੰਬਰ ਨੂੰ ਚਾਲੀ ਹਜ਼ਾਰ ਰੁਪਈਆ ਆ ਲਓ ਰਮਨਦੀਪ ਦੇ ਗੂਗਲ ਪੇ ਦੇ ਉੱਤੇ ਆਇਆ ਹੋਇਆ।
ਇਹਨਾਂ ਪੈਸਿਆਂ ਦੇ ਨਾਲ ਜਿਹੜੇ ਕਾਰਜ ਹੋਏ ਆ, ਉਹਨਾਂ ਕਾਰਜਾਂ ਦਾ ਜਿਹੜਾ ਵੇਰਵਾ ਜਿਹੜੇ ਭੈਣ ਵੱਲੋਂ ਮੈਨੂੰ ਪਾਏ ਜਾਂਦੇ ਆ, ਅਠਾਈ ਤਰੀਕ ਨੂੰ ਪੈਸੇ, ਤੀਹ ਤਰੀਕ ਨੂੰ ਮੇਰੇ ਘਰੇ ਇੱਕ ਕੁੜੀ ਦੀ ਮੈਰਿਜ ਕੀਤੀ ਜਾਂਦੀ ਆ, ਉਹ ਭੈਣ ਵੀ ਜਾਣਦੇ ਆ ਤੇ ਮੈਂ ਵੀ ਜਾਣਦੀ ਆ। ਤੀਹ ਤਰੀਕ ਨੂੰ ਉਹਦੀ ਮੈਰਿਜ ਕੀਤੀ ਜਾਂਦੀ, ਜਿਹੜਾ ਤੇਤੀ ਹਜ਼ਾਰ ਰੁਪਈਆ ਪਾਇਆ ਜਾਂਦਾ, ਭੈਣ ਵੱਲੋਂ ਕਿਹਾ ਜਾਂਦਾ ਕਿ ਇਹਦੇ ਮੈਰਿਜ ਦੇ ਉੱਤੇ ਤੂੰ ਖਰਚਾ ਕਰ, ਕੁੜੀ ਤੇਰੇ ਕੋਲੇ ਆਉਂਦੀ ਆ ਰਮਨ, ਤੇ ਉਹਦਾ ਸਾਰਾ ਲਾਹਾ, ਉਹਦੀ ਡੋਲੀ ਤੁਰਨ ਤੱਕ ਸੰਤਾਲੀ ਹਜ਼ਾਰ ਰੁਪਈਆ ਜਿਹੜਾ ਖਰਚਾ ਆ, ਜਿਹਦੇ ਆ ਬਿੱਲ ਨੇ।
ਆ ਵੀ ਜਿੰਦਾ ਸ਼ਰੇਆਮ ਸ਼ੂਸ਼ਕ ਦੇ ਬੰਦੇ ਨੂੰ ਦੇ ਕੇ ਨਸ਼ਾ, ਉਹ ਬੰਦਾ ਉੱਥੋਂ ਮੁੜ ਚੱਲਿਆ ਤੇ ਉਹ ਪੈਸੇ ਲੈ ਕੇ ਇੱਥੋਂ ਤੁਰਿਆ ਆਉਂਦਾ। ਆ ਵੇਖ ਲੋ ਹਾਲ। ਤੇ ਬੀਬੀ ਰਮਨਦੀਪ ਕਹਿੰਦੀ ਮੈਂ ਮੋੜਾਂ ਤੇ ਖੜ ਖੜ ਕੇ ਰੋਕਦੀ ਰਹੀ ਆ। ਹੁਣ ਰੋਕਣ ਵਾਲਾ ਕਿੱਥੇ? ਜਿਹੜਾ ਘਰ ਦਾ ਬੰਦਾ ਇਹ ਵੇਚੀ ਜਾਂਦਾ। ਸਾਰੇ ਪਿੰਡ ਨੂੰ ਸ਼ਰੇਆਮ ਪਤਾ ਤੇ ਕੋਈ ਬੰਦਾ ਇਹਨੂੰ ਕਹਿੰਦਾ ਹੀ ਨਹੀਂਗਾ ਵੀ ਤੂੰ ਇਹ ਕੰਮ ਕਰਦਾ ਕੀ। ਗੋਲੀਆਂ ਇਹ ਵੇਚੀ ਜਾਂਦਾ ਤੇ ਚਿੱਟਾ ਇਹ ਲਿਆ ਲਿਆ ਕੇ ਵੇਚੀ ਜਾਂਦਾ।
ਜਿਹੜਾ ਮਰਜੀ ਬੰਦਾ ਇਹਦਾ ਡੋਪ ਟੈਸਟ ਕਰਵਾ ਲਓ, ਜੇ ਮੇਰਾ ਭਰਾ ਡਰੱਗੀ ਪਾਇਆ ਗਿਆ, ਜੋ ਸਜ਼ਾ ਮੈਨੂੰ ਲੋਕ ਲਾਉਣਗੇ ਮੈਂ ਉਹ ਸਜ਼ਾ ਨੂੰ ਕਬੂਲੂੰਗੀ। ਪਰ ਭਰਾ ਮੇਰਿਆ, ਮੈਂ ਇੱਕ ਗਾਰੰਟੀ ਦਿੰਨੀ ਆ ਤੈਨੂੰ, ਮੈਂ ਆਪਦੇ ਪਿੰਡ ਨੂੰ ਪਹਿਲਾਂ ਰੱਖਿਆ, ਜਿਹੜੇ ਪਿੰਡ ਕਰਕੇ ਤੂੰ ਮੇਰੇ 'ਚ ਫੁੱਟ ਪਾਉਣ ਲੱਗਾ ਸੀ। ਮੇਰਾ ਪਿੰਡ ਪਹਿਲਾਂ। ਰਮਨਦੀਪ ਕੌਰ markhai ਚਾਹੁੰਦੀ ਤਾਂ ਬਾਪ ਦਾ ਨਾਮ ਵੀ ਲਾ ਸਕਦੀ ਸੀ, ਪਰ ਮੈਂ ਆਪਦੇ ਪਿੰਡ ਦਾ ਲਾਇਆ। ਮੇਰੇ ਪਿੰਡ ਦਾ ਕੋਈ ਬੰਦਾ ਗੁਰੂ ਘਰੇ ਚੜ ਕੇ ਕਹਿ ਦੇ ਵੀ ਅਵਤਾਰ ਸਿੰਘ markhai ਨਸ਼ਾ ਤਸਕਰੀ ਕਰਦਾ, ਜਾਂ ਜਥੇਦਾਰ ਹਰਮੰਦਰ ਸਿੰਘ ਨਸ਼ਾ ਤਸਕਰੀ ਕਰਦਾ, ਜਾਂ ਰਮਨਦੀਪ ਕੌਰ markhai ਕਰਦੀ ਆ, ਛਿੱਤਰ ਭਰਾਵਾ ਤੇਰਾ ਤੇ ਸਿਰ ਸਾਡਾ। ਫਿਰ ਅੱਜ ਇਹਨੇ ਨਵਾਂ ਹੀ ਐਲੀਗੇਸ਼ਨ ਚਾਰ ਮਹੀਨਿਆਂ ਦੀਆਂ ਟ੍ਰਾਂਜੈਕਸ਼ਨਾਂ ਦਾ ਮੇਰੇ ਤੇ ਲਾਤਾ। ਜੇ ਮੇਰੇ ਵੀਰ ਨੇ ਕਿਸੇ ਨੇ ਮੇਰੇ ਘਰ ਦੇ ਕੰਮ ਲਈ ਦਿੱਤੇ ਹੋਣਗੇ, ਮਾੜਾ ਨਹੀਂ। ਮੈਂ ਸਾਰੀ ਦਿਹਾੜੀ ਲੋਕਾਂ 'ਚ ਜਾਂਦੀ ਆ, ਲੋਕ ਸੇਵਾ ਕਰਦੀ ਆ, ਸੰਸਥਾਵਾਂ ਲੋਕਾਂ ਤੇ ਚੱਲਦੀਆਂ।
ਤੇ ਮੈਂ ਐਨ ਆਰ ਆਈਆਂ ਵੀਰਾਂ ਨੂੰ ਵੀ ਬੇਨਤੀ ਕਰਦਾ ਵੀ ਤੁਹਾਡੀ ਖੂਨ ਪਸੀਨੇ ਦੀ ਕਮਾਈ ਆ। ਇੱਥੇ ਸਮਾਜ ਸੇਵੀ ਪੰਜਾਬ ਦੇ ਵਿੱਚ ਖੁੰਬਾਂ ਵਾਂਗੂ ਉੱਗੇ ਵੇ ਆ। ਇੱਥੇ ਬਹੁਤ ਬਹੁਤ ਕੁਝ ਚੱਲ ਰਿਹਾ। ਕੋਈ ਕਿਸ ਸਮਾਜ ਸੇਵਾ 'ਚ ਪਿਆ ਵਿਆ, ਕੋਈ ਏਜੰਟਾਂ ਵਾਲੀ ਸਮਾਜ ਸੇਵਾ 'ਚ ਪਿਆ ਵਿਆ, ਕੋਈ ਕਿਤੇ ਪਿਆ ਵਿਆ, ਬਹੁਤ ਕੁਝ ਪਿਆ। ਤੇ ਤੁਸੀਂ ਇਹਨਾਂ ਤੋਂ ਬਚੋ। ਜੇ ਤੁਸੀਂ ਸੇਵਾ ਕਰਨੀ ਹੈ, ਕਿਸੇ ਪਰਿਵਾਰ ਦੇ ਮੈਂਬਰ ਰਾਹੀਂ ਸਿੱਧੀ ਕਿਸੇ ਦੁਖੀ ਪਰਿਵਾਰ ਨਾਲ ਰਾਬਤਾ ਕਰੋ, ਕੋਈ ਪਰਿਵਾਰ ਅਡਾਪਟ ਕਰ ਲਓ, ਬਥੇਰੇ ਪਰਿਵਾਰ ਲੋੜਵੰਦ ਹੈਗੇ ਆ।
ਜਿਹੜੀ ਤੂੰ ਮੇਰੀ ਵੀਡੀਓ ਐਡਿਟ ਕਰਕੇ ਪਾਈ ਆ ਨਾ, ਜਿੱਥੇ ਰਮਨਦੀਪ ਕਹਿ ਰਹੀ ਆ ਕਿ ਮੈਂ ਕਿਸੇ ਤੋਂ ਇੱਕ ਰੁਪਈਏ ਦੀ ਰਵਾਦਾਰ ਨਹੀਂ, ਉਹ ਮੇਰੀ ਵੀਡੀਓ ਸਿਰਲੇਖ ਚੈਨਲ ਤੇ ਉਸ ਤੋਂ ਇੱਕ ਸਾਲ ਪੁਰਾਣੀ ਆ। ਨਵੰਬਰ ਦੇ ਵਿੱਚ ਅਖੰਡ ਪਾਠ ਹੁੰਦਾ, ਨਵੰਬਰ ਦੇ ਵਿੱਚ ਜਾ ਕੇ ਅਖੰਡ ਪਾਠ ਹੁੰਦਾ ਤੇ ਭੈਣ ਦਵਿੰਦਰ ਮੇਰੇ ਨਾਲ ਜੁੜਦੀ ਆ ਤੀਆਂ ਦੇ ਮੇਲੇ ਤੋਂ। ਕੱਲਾ ਕੱਲਾ ਸਬੂਤ, ਕੱਲੀ ਕੱਲੀ ਭੈਣ ਦੀ ਵੀਡੀਓ, ਕੱਲੀ ਕੱਲੀ ਟ੍ਰਾਂਜੈਕਸ਼ਨ।
ਮੇਰੇ ਕੋਲੇ ਆ। ਮੈਂ ਕੋਈ ਇਹ ਨਹੀਂ ਕਿ ਮੈਂ ਜਿਹੜੀ ਮੈਂ ਗੱਲ ਕਹੀ ਸੀ ਕਿ ਮੈਨੂੰ ਕੋਈ ਵੀ ਮੇਰੇ ਏਰੀਏ ਦਾ ਬੰਦਾ ਇਹ ਨਹੀਂ ਸਾਬਤ ਕਰ ਸਕਦਾ ਵੀ ਕਿਸੇ ਤੋਂ ਮੈਂ ਰੁਪਈਏ ਲਏ। ਕੁੜੀ ਰਾਣੀ ਆ, ਉਹ ਕੁੜੀ ਦੀ ਡੈਥ ਹੋ ਚੁੱਕੀ ਆ, ਜਿਹਦੇ ਘਰ ਵਾਲੇ ਨੂੰ ਅਰੈਸਟ ਕਰਕੇ ਮੇਹਰ ਸਿੰਘ ਵਾਲੇ ਦੇ ਬੰਦੇ ਨੂੰ ਲਿਜਾਇਆ ਗਿਆ ਸੀ। ਹੁਣ ਜੇ ਤੂੰ ਸੱਚੀਆਂ ਹੀ ਸੁਣਨੀਆਂ ਨਾ, ਫਿਰ ਆਪਾਂ ਸੱਚੀਆਂ ਤੇ ਹੀ ਆਵਾਂਗੇ। ਦੂਸਰੀ ਗੱਲ, ਆਪਦੇ ਪੇਜ ਤੋਂ ਨਾ ਆਪਾਂ ਐ ਕਰੀਏ ਵੀ ਆਪਾਂ ਮੀਡੀਆ ਕਾਨਫਰੰਸ ਰੱਖ ਲਈਏ ਇੱਕ, ਉਹਦੇ ਵਿੱਚ ਤੂੰ ਵੀ ਜਵਾਬ ਦੇਈਂ ਤੇ ਮੈਂ ਵੀ ਤੈਨੂੰ ਜਵਾਬ ਦੇਵਾਂਗੀ। ਉਸ ਦਿਨ ਵੀ ਭਰਾਓ, ਮੈਂ ਅੱਜ ਤੁਹਾਨੂੰ ਸੱਚਾਈ ਦੱਸਦੀ ਆ, ਉਸ ਦਿਨ ਮੈਂ ਕੋਈ ਇਹਨੂੰ ਧਮਕੀ ਦਾ ਫੋਨ ਨਹੀਂ ਸੀ ਕੀਤਾ। ਮੈਂ ਇਹਨੂੰ ਇਹ ਗੱਲ ਕਹੀ ਸੀ, ਭਰਾ ਮੇਰਿਆ, ਜੇ ਤੈਨੂੰ ਕੋਈ ਮੇਰੇ ਤੇ ਡਾਊਟ ਆ ਨਾ, ਐਂ ਕਰ ਵੀ ਆਪਾਂ ਮੀਡੀਆ 'ਚ ਬਹਿ ਜਾਂਦੇ, ਮੈਂ ਤੇਰੇ ਸਾਰੇ ਸਵਾਲਾਂ ਦੇ ਜਵਾਬ ਦੇਵਾਂਗੀ।
ਫੇਸਬੁੱਕ ਤੋਂ ਚਾਰ ਰੁਪਈਏ ਆਉਂਦੇ। ਤੁਸੀਂ ਮੇਰੇ ਘਰ ਦੇ ਹਾਲਾਤ ਦੇਖੇ ਨਾ ਬਾਈ ਜੀ, ਆਦਮੀ ਮੇਰਾ ਨਹੀਂ ਕਮਾਉਣ ਵਾਲਾ, ਨਸ਼ੇ ਦੇ ਨਾਲ ਚਲਾ ਗਿਆ। ਮਰਲਾ ਇੱਕ ਮੇਰੇ ਕੋਲੇ ਜ਼ਮੀਨ, ਜਿੱਥੇ ਭਲਾ ਰਾਤ ਦੇ ਬਾਰਾਂ ਵਜੇ ਕਿਸੇ ਕੁੜੀ ਨੂੰ ਉਹਦੇ ਘਰ ਵਾਲੇ ਨੇ ਕੁੱਟਤਾ, ਉਹਨੇ ਕਹਿਣਾ ਭੈਣ ਜੀ ਆ। ਜੇ ਕੋਈ ਨਸ਼ੇ ਵਾਲੇ ਆ ਗਏ, ਉਹਨਾਂ ਨੇ ਕਹਿਣਾ ਆ ਮੇਰਾ ਪਿੰਡ ਮੇਰੇ ਤੋਂ ਕਿੰਨੀ ਦੂਰ ਆ। ਸਾਰੇ ਪਿੰਡ ਦੀ ਜ਼ਮੀਨ ਇੱਕ ਹਿਸਾਬ ਦੀ ਮਰਿਆ ਸੀ। ਮੈਨੂੰ ਉੱਥੋਂ ਫੋਨ ਆਊਗਾ ਵੀ ਭੈਣੇ ਆ, ਜਾ ਕੇ ਫੜਦੀ ਆ। ਦੱਸੋ ਵੀ ਮੈਂ ਘਰ ਕਿੱਥੋਂ ਚਲਾਉਣਾ ਹੈ? ਬੱਸਾਂ ਤੇ ਧੱਕੇ ਖਾਨੀ ਆ ਜਾਂ ਜਿਹੜੇ ਗੱਡੀਆਂ ਤੇ ਜਾਂਦੇ ਉਹਨਾਂ ਤੇ ਵੀ ਤੇਲ ਫੂਕੀ ਦਾ। ਅੱਜ ਤੱਕ ਕੋਈ ਬੰਦਾ ਇਹ ਗੱਲ ਕਹੂਗਾ ਅਸੀਂ ਤੇਲ ਖਰਚਾ ਦਿੱਤਾ?
ਤੁਹਾਨੂੰ ਭੈਣ ਜੀ ਉਹਨਾਂ ਨੇ ਜਿੱਥੇ ਵੀ ਮੇਰੀ ਸਿਸਟਰ ਨੇ ਕਿਤੇ ਤੁਹਾਨੂੰ ਭੇਜਿਆ, ਤੁਹਾਨੂੰ ਉਹਨਾਂ ਨੇ ਤੇਲ ਖਰਚਾ ਦਿੱਤਾ। ਤੁਸੀਂ ਰਹਿਣ ਦਿਓ, ਆਪਾਂ ਪਿਛਲੀਆਂ ਗੱਲਾਂ ਨਾ ਫਰੋਲਗੇ, ਇਹਨਾਂ 'ਚ ਕੁਝ ਨਹੀਂ ਨਿਕਲਣਾ। ਤੇ ਫਿਰ ਤੁਸੀਂ ਚਲੋ ਇਹ ਪ੍ਰੋਗਰਾਮ ਹੋਇਆ, ਤੁਸੀਂ ਕਰ ਲਿਆ। ਫਿਰ ਤੁਸੀਂ ਕੁਲਬੀਰ ਜੀਰੇ ਸਾਬਕਾ ਐਮਐਲਏ, ਉਹਨਾਂ ਦੇ ਘਰੋਂ ਤੁਸੀਂ ਲਾਈਵ ਹੋਏ। ਤੁਸੀਂ ਜਿਹੜਾ ਆਪਾਂ ਸਾਰਿਆਂ ਨੇ ਇੱਥੇ ਧਰਨੇ ਤੇ ਆਪਾਂ ਬੈਠੇ ਸੀ, ਉਹਨਾਂ 'ਚ ਮੈਂ ਵੀ ਇੱਕ ਸੀ। ਤੁਹਾਡਾ ਪਤਾ ਨਹੀਂ ਤੁਹਾਨੂੰ ਰਮਨ ਨੇ ਕੁਛ, ਮੰਝਾਂ ਵਾਲੇ ਵਾਲੇ ਨੇ ਕੁਛ ਕਿਹਾ ਜਾਂ ਮੈਨੂੰ ਨਹੀਂ ਉਹਦੇ ਬਾਰੇ ਪਤਾ। ਤੁਸੀਂ ਸਾਡੇ ਸਾਰਿਆਂ ਤੋਂ ਇੱਕੇ ਰੱਸੇ ਰੱਖਿਆ। ਥੋੜਾ ਜਿਹਾ ਵੇਖੋ, ਆਪਾਂ ਸੋਸ਼ਲ ਮੀਡੀਆ ਤੇ ਬੋਲਦੇ ਹਾਂ, ਕਮੈਂਟ ਤੁਹਾਨੂੰ ਚੰਗੇ ਵੀ ਆਉਣੇ ਆ, ਮਾੜੇ ਵੀ ਆਉਣੇ ਆ। ਸਾਡੀ ਭਾਸ਼ਾ ਉਸ ਤਰ੍ਹਾਂ ਦੀ ਨਹੀਂ ਹੋਣੀ ਚਾਹੀਦੀ, ਤੁਹਾਨੂੰ ਇਹ ਭਾਸ਼ਾ ਨਹੀਂ ਸ਼ੋਭਾ ਦਿੰਦੀ। ਚਲੋ ਮੈਂ ਇਹ ਮੇਰੀ ਰਾਏ ਆ, ਤੁਹਾਡੀ ਕੀ ਹੈ ਉਹਦੇ ਬਾਰੇ ਮੈਂ। ਹੁਣ ਜਿਹੜੀ ਨਸ਼ੇ ਦੀ ਆਪਾਂ ਗੱਲ ਕਰਦੇ ਹਾਂ, ਸਭ ਤੋਂ ਵੱਧ ਤੁਸੀਂ ਇਹਦਾ ਜਿਹੜਾ ਹੈਗਾ ਜਿਹੜਾ ਕੀਤਾ ਪ੍ਰਚਾਰ ਵੀ, ਪ੍ਰਸਾਰ ਰੋਕਣ ਦਾ ਵੀ ਜਿਹੜਾ ਤੁਸੀਂ ਆਪਣੇ ਵੱਲੋਂ ਬਹੁਤ ਜ਼ਿਆਦਾ ਇਸ ਚੀਜ਼ ਦੇ ਉੱਤੇ ਕੀਤਾ। ਪਰ ਇੱਕ ਵੀਡੀਓ ਆਹ, ਇਹਦਾ ਤੁਸੀਂ ਜਵਾਬ ਜ਼ਰੂਰ ਦਿਆ ਜੇ ਤੇ ਵਲਗਰ ਭਾਸ਼ਾ 'ਚ ਨਾ ਦਿਆ ਜੇ, ਫਿਰ ਉਹ ਜਿਹੋ ਜਿਹੀ ਭਾਸ਼ਾ ਉਹੋ ਜਿਹੀ ਸਾਨੂੰ ਵੀ ਆਉਂਦੀ, ਆਪਾਂ ਉਹੋ ਜਿਹੀ 'ਚ ਨਾ ਹੀ ਪਈਏ। ਤੁਸੀਂ ਉੱਥੇ ਜੋ ਦੋਸ਼ ਲਾਇਆ ਸੀ ਵੀ ਧਰਨੇ ਤੇ ਕੀ ਕੁਛ ਹੋਇਆ, ਮੈਨੂੰ ਸਭ ਪਤਾ ਹੈ। ਚੰਗਾ ਹੋਊਗਾ ਤੁਸੀਂ ਨੰਗੇ ਕਰੋ। ਮੈਂ ਇੱਕ ਬੰਦੇ ਦੀ ਜ਼ਿੰਮੇਵਾਰੀ ਚੱਕਦਾ, ਡਾਕਟਰ ਹਰਿੰਦਰ ਜੀਰੇ ਦੀ। ਕੋਈ ਬੰਦਾ ਉਹ ਤੇ ਦੋ ਰੁਪਈਆਂ ਦਾ ਵੀ ਸਾਬਤ ਕਰ ਦੇਵੇ, ਸਜ਼ਾ ਮੈਂ ਲਊਂਗਾ। ਮੇਰੇ ਤੇ ਕੋਈ ਬੰਦਾ ਸਾਬਤ ਕਰ ਦੇਵੇ ਜਿੱਥੇ ਤੁਸੀਂ ਕਹੋਗੇ ਸਜ਼ਾ ਦੇ ਹੱਕਦਾਰ ਹੋਵਾਂਗੇ, ਪਰ ਆਹ ਜਵਾਬ ਜ਼ਰੂਰ ਦਿਆ ਜੀ।
ਆ ਵੇਖ ਲਓ ਪਿੰਡ ਵਾਲੇ ਨਸ਼ਾ ਛਡਾਉਣੇ ਆ, ਨਸ਼ਾ ਛਡਾਉਣੇ ਆ।
ਆ ਵੀ ਜਿੰਦਾ ਸ਼ਰੇਆਮ ਸ਼ੂਸ਼ਕ ਦੇ ਬੰਦੇ ਨੂੰ ਦੇ ਕੇ ਨਸ਼ਾ, ਉਹ ਬੰਦਾ ਉੱਥੋਂ ਮੁੜ ਚੱਲਿਆ ਤੇ ਉਹ ਪੈਸੇ ਲੈ ਕੇ ਇੱਥੋਂ ਤੁਰਿਆ ਆਉਂਦਾ। ਆ ਵੇਖ ਲੋ ਹਾਲ। ਤੇ ਬੀਬੀ ਰਮਨਦੀਪ ਕਹਿੰਦੀ ਮੈਂ ਮੋੜਾਂ ਤੇ ਖੜ ਖੜ ਕੇ ਰੋਕਦੀ ਰਹੀ ਆ। ਹੁਣ ਰੋਕਣ ਵਾਲਾ ਕਿੱਥੇ? ਜਿਹੜਾ ਘਰ ਦਾ ਬੰਦਾ ਇਹ ਵੇਚੀ ਜਾਂਦਾ। ਸਾਰੇ ਪਿੰਡ ਨੂੰ ਸ਼ਰੇਆਮ ਪਤਾ ਤੇ ਕੋਈ ਬੰਦਾ ਇਹਨੂੰ ਕਹਿੰਦਾ ਹੀ ਨਹੀਂਗਾ ਵੀ ਤੂੰ ਇਹ ਕੰਮ ਕਰਦਾ ਕੀ। ਗੋਲੀਆਂ ਇਹ ਵੇਚੀ ਜਾਂਦਾ ਤੇ ਚਿੱਟਾ ਇਹ ਲਿਆ ਲਿਆ ਕੇ ਵੇਚੀ ਜਾਂਦਾ। ਉਹ ਬੰਦਾ ਮੁੜ ਪਿਆ ਪਛਾਣ ਨੂੰ ਉੱਥੋਂ ਲੈ ਕੇ ਮੋਟਰਸਾਈਕਲ ਤੇ ਹੋਰਾਂ ਨੂੰ ਤੁਰ ਪਿਆ ਆਪਦਾ। ਤੇ ਕਰਤੂਤਾਂ ਵੇਖ ਲਓ ਇਹਨਾਂ ਦੀਆਂ। ਤੇ ਸਾਰੇ ਪਿੰਡ 'ਚ ਪਤਾ ਤੇ ਕੋਈ ਬੋਲਦਾ ਹੀ ਨਹੀਂ। ਉਦੋਂ ਬੀਬੀ ਕਹਿੰਦੀ ਸੀ ਮੈਂ ਮੋੜਾਂ ਦੇ ਖੜ ਖੜ ਕੇ ਰੋਕੇ ਆ ਨਸ਼ੇ ਵਾਲੇ, ਤੇ ਹੁਣ ਆਪਦੇ ਘਰ ਦਾ ਬੰਦਾ ਤਾਂ ਰੁਕਦਾ ਨਹੀਂ।
ਤੇ ਤੁਹਾਨੂੰ ਪਤਾ ਜੀ, ਜਦੋਂ ਮੈਂ ਜੀਰੇ ਲੱਗਿਆ ਸੀ ਉਦੋਂ ਵੀ ਇਸੇ ਜਿਹੜੇ ਬੰਦੇ ਦੀ ਇਹ ਵੀਡੀਓ ਆਪਾਂ ਫੜਿਆ ਸੀ ਤੇ ਪਰਚਾ ਵੀ ਇੱਕ ਹੋਇਆ, ਸ਼ਾਇਦ ਹੋਰ ਵੀ ਹੋਇਆ ਹੋਵੇ, ਉਹਦਾ ਮੈਨੂੰ ਯਾਦ ਨਹੀਂ। ਉਹ ਵੀ ਚੰਗਾ ਹੋਊਗਾ, ਤੁਸੀਂ ਇਹਦੇ ਬਾਰੇ ਜਵਾਬ ਜ਼ਰੂਰ ਦੇ ਜੇ ਵੀ ਇਹ ਜਿੰਦਾ ਤੁਹਾਡਾ ਕੀ ਲੱਗਦਾ। ਨਹੀਂ ਫਿਰ ਅਗਲੀ ਵੀਡੀਓ 'ਚ ਮੈਂ ਸਾਰਾ ਦੱਸੂਗਾ, ਕਿਉਂਕਿ ਦੂਜੇ ਵੱਲ ਉਂਗਲ ਕਰਨੀ ਬੜੀ ਸੌਖੀ ਹੁੰਦੀ ਹੈ।
ਕੱਲ ਮੇਰੇ ਵੀਰ ਲੌਂਗੋ ਦੇਵਾ ਸਨੇਰ ਸਤਪਾਲ ਸਿੰਘ ਨੇ ਮੇਰੇ ਤੇ ਕੁਛ ਜਿਹੜੇ ਇਲਜ਼ਾਮ ਲਾਏ ਸੀ, ਜਿਨ੍ਹਾਂ ਨੂੰ ਮੈਂ ਤੁਹਾਡੇ ਜਨਤਾ ਦੀ ਕਚਹਿਰੀ ਦੇ ਵਿੱਚ ਰੱਖਣਾ ਚਾਹੁੰਦੀ ਆ, ਜਿਹਦੇ ਵਿੱਚ ਆ ਮੈਂ ਬੈਂਕ ਸਟੇਟਮੈਂਟ ਕਢਾ ਕੇ ਲਿਆਂਦੀ ਆ। ਬੈਂਕ ਸਟੇਟਮੈਂਟ ਦੇ ਵਿੱਚ ਜੋ ਕਿ ਮੈਂ ਪਹਿਲਾਂ ਵੀ ਲਾਈਵ 'ਚ ਵੀ ਦੱਸਿਆ ਸੀ ਵੀ ਭੈਣ ਵੱਲੋਂ ਅਠਾਈ ਦਸ ਦੋ ਹਜ਼ਾਰ ਤੇਈ ਨੂੰ ਤੇਤੀ ਹਜ਼ਾਰ ਛੇ ਸੌ ਚਾਲੀ ਰੁਪਏ ਬਾਨਵੇਂ ਪੈਸੇ ਆਏ ਸੀ। ਇਕੱਤੀ ਦਸ ਦੋ ਹਜ਼ਾਰ ਤੇਈ ਨੂੰ ਉਨੱਤੀ ਹਜ਼ਾਰ ਸੱਤ ਸੌ ਤਰਾਨਵੇਂ ਰੁਪਏ ਤੇ ਤਿਹੱਤਰ ਪੈਸੇ ਆਏ ਸੀ। ਇੱਕ ਗਿਆਰਾਂ ਦੋ ਹਜ਼ਾਰ ਤੇਈ ਨੂੰ ਉੱਨੀ ਹਜ਼ਾਰ ਅੱਠ ਸੌ ਅਠਤਾਲੀ ਰੁਪਏ ਤਰਾਨਵੇਂ ਪੈਸੇ। ਦੋ ਇੱਕ ਦੋ ਹਜ਼ਾਰ ਤੇਈ ਨੂੰ ਚਾਲੀ ਹਜ਼ਾਰ ਰੁਪਈਆ ਇਹ ਵੀਰ ਜੀ ਸਿੰਗਾਪੁਰ ਵਾਲੇ ਆ ਜਿਹੜੇ ਇਹਨਾਂ ਦੇ ਨਾਂ ਆ, ਉਹਨਾਂ ਨੇ ਪਾਇਆ ਸੀ। ਬਾਰਾਂ ਇੱਕ ਦੋ ਹਜ਼ਾਰ ਤੇਈ ਨੂੰ ਦੀਵਾਲੀ ਵਾਲੇ ਦਿਨ ਭੈਣ ਦਲਵਿੰਦਰ ਵੱਲੋਂ ਇੱਕ ਹਜ਼ਾਰ ਪੰਜਾਸੀ ਰੁਪਏ ਤੇ ਤਰੇਹਠ ਪੈਸੇ ਪਾਏ ਗਏ ਸੀ। ਅੱਛਾ ਸੁਣੋ ਜੀ, ਇਹ ਤਾਂ ਭੈਣ ਵੱਲੋਂ ਆਏ ਸੀ ਮੈਨੂੰ ਪੈਸੇ। ਇਹਨਾਂ ਪੈਸਿਆਂ ਦੇ ਨਾਲ ਜਿਹੜੇ ਕਾਰਜ ਹੋਏ ਆ, ਉਹਨਾਂ ਕਾਰਜਾਂ ਦਾ ਜਿਹੜਾ ਵੇਰਵਾ ਜਿਹੜੇ ਭੈਣ ਵੱਲੋਂ ਮੈਨੂੰ ਪਾਏ ਜਾਂਦੇ ਆ ਅਠਾਈ ਤਰੀਕ ਨੂੰ ਪੈਸੇ, ਤੀਹ ਤਰੀਕ ਨੂੰ ਮੇਰੇ ਘਰੇ ਇੱਕ ਕੁੜੀ ਦੀ ਮੈਰਿਜ ਕੀਤੀ ਜਾਂਦੀ ਆ, ਉਹ ਭੈਣ ਵੀ ਜਾਣਦੇ ਆ ਤੇ ਮੈਂ ਵੀ ਜਾਣਦੀ ਆ। ਤੀਹ ਤਰੀਕ ਨੂੰ ਉਹਦੀ ਮੈਰਿਜ ਕੀਤੀ ਜਾਂਦੀ, ਜਿਹੜਾ ਤੇਤੀ ਹਜ਼ਾਰ ਰੁਪਈਆ ਪਾਇਆ ਜਾਂਦਾ, ਭੈਣ ਵੱਲੋਂ ਕਿਹਾ ਜਾਂਦਾ ਕਿ ਇਹਦੇ ਮੈਰਿਜ ਦੇ ਉੱਤੇ ਤੂੰ ਖਰਚਾ ਕਰ, ਕੁੜੀ ਤੇਰੇ ਕੋਲੇ ਆਉਂਦੀ ਆ ਰਮਨ, ਤੇ ਉਹਦਾ ਸਾਰਾ ਲਾਹ ਉਹਦੀ ਡੋਲੀ ਤੁਰਨ ਤੱਕ ਸੰਤਾਲੀ ਹਜ਼ਾਰ ਰੁਪਈਆ ਜਿਹੜਾ ਖਰਚਾ ਆ, ਜਿਹਦੇ ਆ ਬਿੱਲ ਨੇ, ਕੱਲਾ ਕੱਲਾ ਬਿੱਲ ਬਾਨਵੇਂ ਸੌ ਵੀਹ ਰੁਪਏ ਇੱਕ ਕੱਪੜਿਆਂ ਦੇ। ਸੋ ਮੈਂ ਉਹ ਸਾਰੇ ਬਿੱਲ ਆ ਜਿਹੜੇ ਉਹ ਜਨਤਕ ਤੁਹਾਨੂੰ ਕਰਕੇ ਵਿਖਾਉਣੇ ਚਾਹੁੰਦੀ ਆ, ਜਿਹੜੇ ਕੱਲੇ ਕੱਲੇ ਬਿੱਲ ਆ।
ਰੋਟੀ ਪਾਣੀ ਦਾ ਖਰਚਾ ਜਿਹੜਾ ਸਾਰਾ ਕੁਛ ਉਹਦਾ, ਜਿਹੜਾ ਸ਼ਹਿਰ ਦੇ ਵਿੱਚ ਰੋਟੀ ਪਾਣੀ ਕੀਤਾ ਗਿਆ ਸੀ ਸਾਰਾ ਕੁਛ, ਜਿਹੜਾ ਭੈਣ ਮੇਰੀ ਨੇ ਤੇਤੀ ਹਜ਼ਾਰ ਛੇ ਸੌ ਰੁਪਏ ਚਾਲੀ ਰੁਪਏ ਪਾਏ ਸੀ, ਉੱਥੇ ਸੰਤਾਲੀ ਹਜ਼ਾਰ ਰੁਪਈਆ ਖਰਚਾ ਆਇਆ। ਉਸ ਤੋਂ ਅੱਗੇ ਭੈਣ ਦਲਵਿੰਦਰ ਕੌਰ ਵੱਲੋਂ ਇਕੱਤੀ ਦਸ ਦੋ ਹਜ਼ਾਰ ਤੇਈ ਨੂੰ ਮੈਨੂੰ ਜਿਹੜਾ ਉਨੱਤੀ ਹਜ਼ਾਰ ਰੁਪਈਆ ਪਾਇਆ ਜਾਂਦਾ, ਉਨੱਤੀ ਹਜ਼ਾਰ ਰੁਪਈਆ ਜਿਹੜਾ ਲੰਗਰ ਦੀ ਸੇਵਾ ਵਾਸਤੇ ਜਿਹੜਾ ਆਪਾਂ ਅਖੰਡ ਪਾਠ ਸਾਹਿਬ ਆਰੰਭ ਕਰਾਇਆ ਸੀ, ਹਜ਼ਾਰਾਂ ਲੋਕ ਆਏ, ਹਜ਼ਾਰਾਂ ਨੇ ਲੰਗਰ ਛਕਿਆ। ਇਹ ਤੋਂ ਗਾਂਹ ਇੱਕ ਦਸ ਦੋ ਹਜ਼ਾਰ ਤੇਈ ਨੂੰ ਜਿਹੜਾ ਆਪਣੇ ਪੰਜ ਨੂੰ ਭੋਗ ਪੈਂਦਾ, ਪੰਜ ਨੂੰ ਲੰਗਰ ਬਣਦਾ, ਉੱਨੀ ਹਜ਼ਾਰ ਰੁਪਈਆ ਭੈਣ ਵੱਲੋਂ ਜਿਹੜਾ ਉੱਨੀ ਹਜ਼ਾਰ ਅੱਠ ਸੌ ਅੜਤਾਲੀ ਰੁਪਈਏ ਪਾਏ ਜਾਂਦੇ ਆ। ਚਾਲੀ ਹਜ਼ਾਰ ਰੁਪਈਆ ਜਿਹੜਾ ਵੀਰ ਜੀ ਸਿੰਗਾਪੁਰ ਵਾਲਾ ਉਹਨਾਂ ਵੱਲੋਂ ਪਾਇਆ ਜਾਂਦਾ। ਸੋ ਉਹਦੇ ਵਿੱਚ ਮੈਂ ਦੱਸ ਦੇਣਾ ਚਾਹੁੰਦੀ ਆ ਕਿ ਮੈਂ ਵਾਰ-ਵਾਰ ਭੈਣ ਜੀ ਹੋਰਾਂ ਨੂੰ ਪਹਿਲਾਂ ਮੈਂ ਜਿਹੜੀਆਂ ਸਟੇਟਮੈਂਟਾਂ ਵੀ ਪਾਈਆਂ ਸੀ ਤੇ ਭੈਣ ਜੀ ਕਹਿੰਦੇ ਸੀ ਵੀ ਅੱਜ ਤੋਂ ਬਾਅਦ ਪੁੱਤ ਮੈਨੂੰ ਸਬੂਤ ਦੇਣ ਦੀ ਲੋੜ ਨਹੀਂ, ਪਰ ਸ਼ਾਇਦ ਪ੍ਰਮਾਤਮਾ ਨੇ ਮੇਰੇ ਕੱਖ ਰੱਖਣੇ ਸੀ, ਸਬੂਤ ਰੱਖੇ। ਜਿਹੜੀਆਂ ਮਸ਼ੀਨਾਂ ਦੀ ਗੱਲ ਆ, ਇੱਕੀ ਹਜ਼ਾਰ ਦਾ ਬਿੱਲ ਆ ਮਸ਼ੀਨਾਂ ਦਾ, ਇੱਕੀ ਹਜ਼ਾਰ ਦਾ ਬਿੱਲ ਆ ਜੀ, ਬਾਰਾਂ ਹਜ਼ਾਰ ਦਾ ਬਿੱਲ ਇੱਕ ਆ। ਜਿਹੜੀਆਂ ਤੇਰਾਂ ਮਸ਼ੀਨਾਂ ਭੈਣ ਵੱਲੋਂ ਦਿੱਤੀਆਂ ਗਈਆਂ ਸੀ ਤੇ ਤਿੰਨ ਮਸ਼ੀਨਾਂ ਜਿਹੜੀਆਂ ਉਹ ਪਹਿਲਾਂ ਲਈਆਂ ਗਈਆਂ ਸੀ ਸਿਖਾਉਣ ਦੇ ਵਾਸਤੇ, ਜਿਹਦੇ ਵਿੱਚੋਂ ਦੋ ਮਸ਼ੀਨਾਂ ਦੇ ਪੈਸੇ ਮੈਂ ਦਿੱਤੇ ਸੀ ਤੇ ਇੱਕ ਦੇ ਭੈਣ ਜਤਿੰਦਰ ਕੌਰ ਨੇ ਜਿਹੜਾ ਦਸ ਹਜ਼ਾਰ ਰੁਪਏ ਦਾ ਮੇਰਾ ਵੀਰ ਜ਼ਿਕਰ ਕਰ ਰਿਹਾ। ਸੋ ਇੱਥੇ ਨਾਲ ਮੈਂ ਦੱਸ ਦੇਣਾ ਚਾਹੁੰਦੀ ਆ ਵੀ ਇੱਥੇ ਉਸ ਟਾਈਮ ਤੇ ਇੱਕ ਗਰੀਬ ਪਰਿਵਾਰ ਦੀ ਕੁੜੀ ਦਾ ਵਿਆਹ ਸੀ, ਜਿਹਦੇ ਉੱਤੇ ਤਿੰਨ ਸੂਟ ਤੇ ਭਾਂਡੇ ਜਿਹੜੇ ਦਿੱਤੇ ਗਏ ਸੀ, ਜਿਹਦਾ ਬਿੱਲ ਆ ਪਿਆ। ਸੋ ਅਗਲੀ ਗੱਲ ਮੈਂ ਕਰਨੀ ਚਾਹੁੰਦੀ ਆ ਕਿ ਉਸ ਤੋਂ ਬਾਅਦ ਇਹ ਭੈਣ ਦੀਆਂ ਟ੍ਰਾਂਜੈਕਸ਼ਨਾਂ ਜਿਹੜੇ ਭੈਣ ਵੱਲੋਂ ਪੈਸੇ ਮੈਨੂੰ ਪਾਏ ਗਏ ਆ, ਉਹਨਾਂ ਪੈਸਿਆਂ ਦਾ ਹਿਸਾਬ ਆ, ਕੱਲਾ ਕੱਲਾ ਬੰਦਾ ਆਣ ਕੇ ਮੇਰੇ ਘਰੇ ਹਿਸਾਬ ਲੈ ਸਕਦਾ ਜੀ। ਉਸ ਤੋਂ ਬਾਅਦ ਸੇਖੇ ਕਲਾਂ ਦੇ ਵਿੱਚ ਮੈਂ ਜਾਨੀ ਆ, ਜਿਹੜੀਆਂ ਕਿ ਵੀਡੀਓ ਮੀਡੀਆ ਦੇ ਉੱਤੇ ਪਈਆਂ, ਜਿਹਦੇ ਉੱਤੇ ਪੰਜ ਸੱਤ ਹਜ਼ਾਰ ਦੇ ਛੋਲੇ ਤੇ ਬਦਾਮ ਜਿਹੜੇ ਮੁੰਡੇ ਗਰਾਊਂਡ ਵਾਲੇ ਖੇਡਣ ਵਾਲੇ ਪਲੇਅਰ ਤੇ ਉਹਨਾਂ ਨੂੰ ਜਿਹੜੇ ਫਲ ਦਿੱਤੇ ਜਾਂਦੇ ਆ, ਪੈਂਤੀ ਸੌ ਦੀਆਂ ਕਾਪੀਆਂ ਤੇ ਪੈਨਸਲਾਂ, ਚੌਵੀ ਸੌ ਸੱਤਰਾਂ ਦੇ ਜਿਹੜੇ ਕੇਲੇ ਆਉਂਦੇ ਆ, ਤੇਰਾਂ ਹਜ਼ਾਰ ਨੌ ਸੌ ਰੁਪਈਆ ਜਿਹੜਾ ਉਸ ਦਿਨ ਦਾ ਖਰਚਾ ਬਣਦਾ। ਹੁਣ ਭਰਾਵੋ ਮੇਰਿਓ, ਇਹ ਸਾਰਾ ਖਰਚਾ ਤੁਸੀਂ ਜੋੜ ਲਓ ਤੇ ਜਿਹੜੇ ਮੇਰੇ ਵੀਰ ਨੇ ਲੌਂਗੋ ਦੇ ਵਾਲੇ ਨੇ ਕਿਹਾ ਵੀ ਰਮਨਦੀਪ ਕੌਰ markhai ਖਾ ਗਈ ਲੱਖਾਂ ਰੁਪਈਆ, ਇੱਕ ਲੱਖ ਚਾਲੀ ਹਜ਼ਾਰ ਰੁਪਈਆ ਖਾਧਾ। ਆ ਭਰਾਵੋ ਸਟੇਟਮੈਂਟਾਂ, ਇਹਨਾਂ ਸਟੇਟਮੈਂਟਾਂ ਦੇ ਵਿੱਚ ਤੁਸੀਂ ਆਪ ਹੀ ਜੋੜ ਲਾ ਕੇ ਦੇਖ ਲਓ ਵੀ ਜਿੰਨੇ ਉਤਲੇ ਪੈਸੇ ਲੱਗੇ ਉਹ ਕਿੱਥੋਂ ਲੱਗੇ ਆ। ਜੇ ਕਿਸੇ ਨੂੰ ਭੈਣ ਦੀ ਸੇਵਾ ਤੇ ਸ਼ੱਕ ਆ, ਮੇਰੇ ਘਰੇ ਆਣ ਕੇ ਜਦੋਂ ਮਰਜ਼ੀ ਡਿਟੇਲ ਲੈ ਸਕਦਾ। ਅਗਲੀ ਗੱਲ ਕਿ ਇਸ ਵੀਰ ਵੱਲੋਂ ਇੱਕ ਵੀਡੀਓ ਨਾਲ ਅਟੈਚ ਕਰਕੇ ਇਹ ਗੱਲ ਕਹੀ ਗਈ ਕਿ ਇਹਦਾ ਭਰਾ ਚਿੱਟਾ ਵੇਖਦਾ ਆ। ਮੇਰਾ ਭਰਾ ਬੈਠਾ ਅਵਤਾਰ ਸਿੰਘ, ਜਦੋਂ ਮਰਜ਼ੀ ਡਾਕਟਰਾਂ ਦੀ ਟੀਮ ਲੈ ਕੇ ਆ ਜਾਓ, ਜਿਹੜਾ ਮਰਜ਼ੀ ਬੰਦਾ ਇਹਦਾ ਡੋਪ ਟੈਸਟ ਕਰਵਾ ਲਓ, ਜੇ ਮੇਰਾ ਭਰਾ ਡਰੱਗੀ ਪਾਇਆ ਗਿਆ, ਜੋ ਸਜ਼ਾ ਮੈਨੂੰ ਲੋਕ ਲਾਉਣਗੇ ਮੈਂ ਉਹ ਸਜ਼ਾ ਨੂੰ ਕਬੂਲੂੰਗੀ। ਪਰ ਭਰਾ ਮੇਰਿਆ, ਮੈਂ ਇੱਕ ਗਾਰੰਟੀ ਦਿੰਨੀ ਆ ਤੈਨੂੰ, ਮੈਂ ਆਪਦੇ ਪਿੰਡ ਨੂੰ ਪਹਿਲਾਂ ਰੱਖਿਆ ਜਿਹੜੇ ਪਿੰਡ ਕਰਕੇ ਤੂੰ ਮੇਰੇ 'ਚ ਫੁੱਟ ਪਾਉਣ ਲੱਗਾ ਸੀ। ਮੇਰਾ ਪਿੰਡ ਪਹਿਲਾਂ ਰਮਨਦੀਪ ਕੌਰ markhai ਚਾਹੁੰਦੀ ਤਾਂ ਬਾਪ ਦਾ ਨਾਮ ਵੀ ਲਾ ਸਕਦੀ ਸੀ, ਪਰ ਮੈਂ ਆਪਦੇ ਪਿੰਡ ਦਾ ਲਾਇਆ। ਮੇਰੇ ਪਿੰਡ ਦਾ ਕੋਈ ਬੰਦਾ ਗੁਰੂ ਘਰੇ ਚੜ ਕੇ ਕਹਿ ਦੇ ਵੀ ਅਵਤਾਰ ਸਿੰਘ markhai ਨਸ਼ਾ ਤਸਕਰੀ ਕਰਦਾ, ਜਾਂ ਜਹੇਦਾਰ ਹਰਮੰਦਰ ਸਿੰਘ ਨਸ਼ਾ ਤਸਕਰੀ ਕਰਦਾ, ਜਾਂ ਰਮਨਦੀਪ ਕੌਰ markhai ਕਰਦੀ ਆ, ਛਿੱਤਰ ਭਰਾਵਾ ਤੇਰਾ ਤੇ ਸਿਰ ਸਾਡਾ। ਪਰ ਇਹ ਨਹੀਂ ਹੁੰਦਾ ਵੀ ਭੈਣਾਂ ਤੇ ਆਏ ਇਲਜ਼ਾਮ ਲਾ ਦੇਈਦੇ ਆ। ਅਗਲੀ ਗੱਲ ਸਾਹਮਣੇ ਆਉਂਦੀ ਆ ਜਿਹੜੀ ਸੋਸ਼ਲ ਮੀਡੀਆ ਦੇ ਉੱਤੇ ਮੈਂ ਬੋਲ ਕੇ ਇਹ ਚੀਜ਼ ਪਾਈ, ਉਸ ਦਿਨ ਦੀ ਵੀਡੀਓ ਆ ਜਿਹੜੀ ਭੈਣ ਦਲਵਿੰਦਰ ਕੌਰ ਵੱਲੋਂ ਹੀ ਮੈਨੂੰ ਸੈਂਡ ਕੀਤੀ ਗਈ, ਜਿਹੜੀ ਮੈਂ ਸੇਵ ਕਰ ਚੁੱਕੀ ਆ, ਜਿਹਦੇ ਵਿੱਚ ਮੈਂ ਕਿਹਾ ਕਿ ਭੈਣ ਦਲਵਿੰਦਰ ਕੌਰ ਨੇ ਇੱਕ ਮਾਂ ਦਾ ਰੋਲ ਅਦਾ ਕੀਤਾ। ਮੈਕ ਦੇ ਉੱਤੋਂ ਮੈਂ ਬੋਲ ਕੇ ਦੱਸਿਆ ਕਿ ਜਿਹੜਾ ਇਹ ਸਿਲਾਈ ਸੈਂਟਰ ਹੈ, ਇਹ ਸਰਦਾਰ ਹਰਬੰਸ ਸਿੰਘ ਦੀ ਯਾਦ 'ਚ ਸ਼ੁਰੂ ਕੀਤਾ ਗਿਆ ਤੇ ਮੇਰਾ ਛੋਟਾ ਜਾਂ ਵੱਡਾ ਵੀਰ ਹਰਜੀਤ ਸਿੰਘ ਜਿਹੜਾ ਇਸ ਦੁਨੀਆ 'ਚ ਨਹੀਂ ਰਿਹਾ, ਉਹਦੀ ਯਾਦ 'ਚ ਮਸ਼ੀਨਾਂ ਵੰਡੀਆਂ ਗਈਆਂ। ਸਤਾਈ ਤਰੀਕ ਨੂੰ ਜਿਹੜਾ ਜਗਬਾਣੀ ਅਖਬਾਰ ਆ ਉਹਦੇ ਵਿੱਚ ਖਬਰ ਲੱਗਦੀ ਆ ਜੀਤੇ ਭੈਣ ਜਤਿੰਦਰ ਕੌਰ ਤੇ ਭੈਣ ਦਲਵਿੰਦਰ ਕੌਰ ਦਾ ਖਾਸ ਤੌਰ ਤੇ ਜਿਹੜਾ ਜ਼ਿਕਰ ਕੀਤਾ ਜਾਂਦਾ। ਉਸ ਤੋਂ ਬਾਅਦ ਜਿਹੜੀ ਪੰਜ ਨੂੰ ਕਾਰਡ ਛਪਾਇਆ ਜਾਂਦਾ, ਬਤੌਰ ਮੇਰੇ ਕੋਲੇ ਪ੍ਰੂਫ ਆ ਜਿਹਦੇ ਉੱਤੇ ਭੈਣ ਦਲਵਿੰਦਰ ਕੌਰ ਦਾ ਤੇ ਭੈਣ ਜਤਿੰਦਰ ਕੌਰ ਦਾ ਨਾਮ ਲਿਖਿਆ ਜਾਂਦਾ। ਉਸ ਤੋਂ ਅਗਲੀ ਗੱਲ ਜਿਹੜਾ ਪੰਜ ਤਰੀਕ ਨੂੰ ਜਿਹੜੀ ਖਬਰ ਲੱਗਦੀ ਆ, ਭਰਾਵੋ ਮੈਂ ਰੱਬ ਨੂੰ ਜਾਨ ਦੇਣੀ ਆ, ਮੈਨੂੰ ਨਹੀਂ ਪਤਾ ਕਦੋਂ ਖਬਰ ਲੱਗੀ, ਕਿਵੇਂ ਲੱਗੀ। ਮੈਂ ਅਕਾਲੀਆਂ ਵਾਲੇ ਵਾਲੇ ਬਾਈ ਜੀ ਨਾਲ ਗੱਲ ਕੀਤੀ, ਉਹ ਕਹਿੰਦਾ ਭੈਣ ਜੀ ਅਸੀਂ ਤੁਹਾਡੇ ਤੋਂ ਡਾਟੇ ਲਏ ਨਹੀਂ, ਅਸੀਂ ਤਾਂ ਪੁਰਾਣੇ ਡਾਟਿਆਂ ਤੇ ਹੀ ਲਾਤੀ। ਉਹਦੇ ਵਿੱਚ ਦੱਸੋ ਮੇਰਾ ਕਸੂਰ ਆ? ਮੀਡੀਆ ਤੇ ਮੈਂ ਬੋਲਿਆ ਵੀ ਭੈਣ ਦਲਵਿੰਦਰ ਕੌਰ ਵੱਲੋਂ ਸੇਵਾ ਕਰਵਾਈ ਗਈ, ਬਾਕੀ ਭੈਣੇ ਬਾਬਾ ਨਾਨਕ ਤਾਂ ਜਾਣਦਾ ਸੀ। ਜੇ ਫੇਰ ਵੀ ਤੁਹਾਨੂੰ ਲੱਗਦਾ ਵੀ ਭੈਣ ਰਮਨਦੀਪ ਨੇ ਕੁਛ ਖਾਧਾ ਤਾਂ ਮੈਂ ਉਹ ਜਨਤਾ ਦੀ ਕਚਹਿਰੀ 'ਚ ਦੇਣਦਾਰ ਆ, ਪਰ ਆਹ ਤੁਹਾਡੇ ਪੈਸੇ ਆ ਜਿਹੜੇ ਇੱਕ ਇੱਕ ਕੱਲੇ ਕੱਲੇ ਰੁਪਏ ਦਾ ਜਿਹੜਾ ਹਿਸਾਬ ਆ ਮੇਰੇ ਕੋਲੇ, ਕੱਲੇ ਕੱਲੇ ਰੁਪਏ ਦਾ। ਉਹ ਭੈਣੇ ਮੈਂ ਤੁਹਾਡੇ ਪੈਸੇ ਖਾ ਕੇ ਕੀ ਲੈਣਾ, ਮੈਨੂੰ ਤਾਂ ਵਕਤ ਨੇ ਅੱਗੇ ਹੀ ਮਾਰਿਆ, ਮੈਂ ਤਾਂ ਅੱਗੇ ਹੀ ਆਪਦੇ ਜਵਾਕ ਮਸਾਂ ਪਾਲਦੀ। ਪਰ ਜੇ ਮੇਰਾ ਵੀਰ ਇਹ ਗੱਲ ਕਵੇ ਨਾ ਵੀ ਮੇਰੇ ਵੀਰ ਦੀਆਂ ਇਦਾਂ ਵੀਡੀਓ ਪਾਉਣ ਤੇ ਭੈਣ ਬੋਲਣੋਂ ਹਟ ਜੂਗੀ, ਭਰਾਵਾ ਪਤੀ ਦੇ ਸਿਵੇਂ ਤੋਂ ਕਸਮ ਖਾ ਕੇ ਤੁਰੀ ਆ, ਇਹ ਲੜਾਈ ਐਵੇਂ ਲੜੂੰਗੀ ਜਿੰਨੀ ਦੇਰ ਆਖਰੀ ਸਾਹ ਮੇਰੇ ਤੇ ਰਿਹਾ। ਉਦੋਂ ਪਹਿਲਾਂ ਭੈਣ ਵੱਲੋਂ ਸੇਵਾ ਕੀਤੀ ਗਈ ਸੀ ਹੜ੍ਹ ਪੀੜਤਾਂ ਲਈ, ਦਸ ਹਜ਼ਾਰ ਰੁਪਇਆ ਭੈਣ ਵੱਲੋਂ ਭੇਜਿਆ ਗਿਆ ਸੀ, ਜਿਹਦੀਆਂ ਆਰ ਰਸੀਦਾਂ ਨਾਲ ਲੱਗੀਆਂ, ਕੱਲੀ ਕੱਲੀ ਦਵਾਈ ਦਾ ਰੇਟ ਤੇ ਜਿਹੜਾ ਬਿੱਲ ਲੱਗਾ ਹੋਇਆ ਜਿਹੜਾ ਭੈਣ ਹੋਰਾਂ ਨੂੰ ਮੈਂ ਭੇਜਿਆ ਵੀ ਸੀ। ਅਗਲੀ ਗੱਲ, ਇਹ ਤਾਂ ਹੈਗੇ ਆ ਬਿੱਲ ਸਬੂਤ, ਨਾਲ ਵੀਡੀਓ ਸਬੂਤ ਵੀ ਹੈਗੀਆਂ, ਕੱਲੀ ਕੱਲੀ ਗੱਲ ਦੀ ਜਿਹੜੀ ਵੀਡੀਓ ਬਣੀ ਹੋਈ ਆ। ਹੁਣ ਮੈਂ ਭੈਣ ਦਲਵਿੰਦਰ ਨੂੰ ਇਹ ਬੇਨਤੀ ਕਰਦੀ ਵੀ ਭੈਣ ਜੀ, ਜੇ ਅਖਬਾਰ ਵਾਲੀ ਨਿਊਜ਼ ਦਾ ਰੌਲਾ ਨਾ, ਸੱਚ ਜਾਣਿਓ ਤੁਹਾਡੀ ਭੈਣ ਨੇ ਨਹੀਂ ਸੀ ਲਵਾਈ, ਪਰ ਜੇ ਤੁਹਾਨੂੰ ਫੇਰ ਵੀ ਲੱਗਦਾ ਆਪਾਂ ਉਹ ਸਾਰੀਆਂ ਕੁੜੀਆਂ ਬੁਲਾ ਲੈਨੇ ਆ ਜਿਹੜੀਆਂ ਕੁੜੀਆਂ ਨੂੰ ਮਸ਼ੀਨਾਂ ਦਿੱਤੀਆਂ ਗਈਆਂ, ਬਤੌਰ ਆਪਾਂ ਮਸ਼ੀਨਾਂ ਦੇ ਉੱਤੇ ਤੁਹਾਡਾ ਨਾਮ ਲਿਖਵਾ ਦਿੰਨੇ ਆ ਵੀ ਭੈਣ ਦਲਵਿੰਦਰ ਕੌਰ ਵੱਲੋਂ ਦਿੱਤੀਆਂ ਗਈਆਂ। ਜਿਹੜੀ ਤੁਸੀਂ ਸੇਵਾ ਲੰਗਰ ਦੀ ਕੀਤੀ ਆ ਉਨੱਤੀ ਹਜ਼ਾਰ ਰੁਪਈਆ, ਉਹ ਲੰਗਰ ਸਭ ਨੂੰ ਪਤਾ ਹਜ਼ਾਰਾਂ ਦਾ ਇਕੱਠ ਸੀ, ਸਭ ਛਕ ਕੇ ਗਏ ਨੇ ਇੱਥੋਂ। ਜਿਹੜਾ ਤੁਸੀਂ ਪਹਿਲਾਂ ਤੇਤੀ ਹਜ਼ਾਰ ਦੀ ਗੱਲ ਕੀਤੀ ਆ, ਤੇਤੀ ਹਜ਼ਾਰ ਛੇ ਸੌ ਸੱਠ ਰੁਪਏ, ਉਹ ਤੁਹਾਨੂੰ ਵੀ ਪਤਾ ਵੀ ਕਿਸੇ ਭੈਣ ਦੀ ਬੱਚੀ ਦੀ ਮੈਰਿਜ ਕੀਤੀ, ਮੈਂ ਜ਼ਿਕਰ ਨਹੀਂ ਕਰਨਾ ਚਾਹੁੰਦੀ, ਧੀਆਂ ਸਭ ਦੀਆਂ ਸਾਂਝੀਆਂ ਨੇ। ਉਹ ਕੱਲੀ ਕੱਲੀ ਡਿਟੇਲ ਪਈ, ਕਿੱਥੇ ਕਿੱਥੇ ਖਰਚਾ ਹੋਇਆ, ਕਿਵੇਂ ਕਿਵੇਂ ਹੋਇਆ, ਕੁੜੀ ਦੀਆਂ ਮਾਈਆਂ ਤੋਂ ਲੈ ਕੇ ਤੇ ਕੁੜੀ ਦੀ ਵਿਦਾਇਗੀ ਤੱਕ ਦੀਆਂ ਸਾਰੀਆਂ ਵੀਡੀਓ ਨੇ। ਸੋ ਮੈਂ ਇਹ ਉਸ ਵੀਰ ਨੂੰ ਜਵਾਬ ਦੇਣਾ ਚਾਹੁੰਦੀ ਆ ਵੀ ਹੁਣ ਪਿੰਡ ਚੋਂ ਚਾਚੇ ਤਾਏ ਲੱਖਾਂ ਹੋਣਗੇ, ਅੱਜ ਕੱਲ ਤਾਂ ਨਾਲ ਦੇ ਜੰਮੇ ਭੈਣ ਭਰਾ ਨਹੀਂ ਸੁਣਦੇ, ਪਰ ਮੈਂ ਫਖਰ ਨਾਲ ਕਹਿੰਦੀ ਆ ਮੇਰੇ ਭਰਾ ਤੇ ਕੋਈ ਅਟੈਕ ਲਾ ਕੇ ਵਿਖਾਵੇ, ਮੇਰੇ ਤੇ ਲਾ ਕੇ ਵਿਖਾਵੇ, ਮੇਰੇ ਬਾਪ ਤੇ ਲਾ ਕੇ ਵਿਖਾਵੇ। ਹਾਂ, ਜੇ ਇਹਨੂੰ ਲੱਗਦਾ ਕੋਈ ਚਾਚੇ ਤਾਏ ਦਾ ਪੁੱਤ ਆ, ਮੈਂ ਕਿਹੜਾ ਉਹਦੀ ਸਲਾਹਤਾ ਕਰਦੀ ਆ ਜਾਂ ਮੈਂ ਉਸ ਬੰਦੇ ਦੇ ਪਿੱਛੇ ਜਾਂਦੀ ਆ। ਮੈਂ ਤਾਂ ਕਹਿੰਦੀ ਆ ਕੱਲ ਨੂੰ ਅੜਦਾ ਅੱਜ ਅੜੇ, ਤੂੰ ਸਪੋਰਟ ਕਰ, ਜੇ ਤੇਰੇ ਮਗਰ ਨਾ ਤੁਰ ਗਏ ਫੇਰ ਕਹਿ। ਪਰ ਵੀਰ ਮੇਰਿਆ, ਐਵੇਂ ਕਿਸੇ ਤੇ ਐਲੀਗੇਸ਼ਨ ਨਹੀਂ ਲਾਈਦੇ, ਪਹਿਲਾਂ ਉਹਨਾਂ ਚੀਜ਼ਾਂ ਨੂੰ ਵੇਖ ਲਈਦਾ। ਬਾਕੀ ਗੱਲ ਵੀਰ ਦੀ ਵੀਡੀਓ ਦੀ, ਵੀਰ ਨੇ ਕਿਹਾ ਸੀ ਕਿ ਭੈਣ ਮੈਨੂੰ ਧਮਕੀਆਂ ਦਿੰਦੀ ਆ ਫੋਨ ਕਰਕੇ। ਨਹੀਂ, ਪੋਸਟ ਪਹਿਲਾਂ ਵੀਰ ਵੱਲੋਂ ਪਾਈ ਗਈ ਸੀ, ਇਹਦੇ ਕਿਸੇ ਚਹੇਤੇ ਵੱਲੋਂ ਕਮੈਂਟ ਕੀਤਾ ਗਿਆ, ਲੋਕਾਂ ਵੱਲੋਂ ਮੈਨੂੰ ਉਹ ਪੋਸਟ ਆ ਜਿਹੜੀ ਉਹ ਸ਼ੇਅਰ ਕੀਤੀ ਗਈ। ਉਸ ਤੋਂ ਬਾਅਦ ਮੈਂ ਤੋਂ ਪੁੱਛਿਆ ਸੀ, ਨਾਲ ਮੈਂ ਇਹ ਕਿਹਾ ਸੀ ਵੀਰੇ ਜੇ ਕੋਈ ਸ਼ੱਕ ਆ ਨਾ ਤੈਨੂੰ ਤੇ ਆਪਾਂ ਮੀਡੀਆ 'ਚ ਬਹਿ ਕੇ ਗੱਲ ਕਰ ਲੈਂਦੇ ਆ, ਆ ਜਾ ਤੇਰੇ ਕੱਲੇ ਕੱਲੇ ਸਵਾਲ ਦਾ ਮੈਂ ਜਵਾਬ ਦੇਵਾਂਗੀ। ਸੋ ਇਹ ਸਾਰੇ ਭੈਣੋ ਭਰਾਵੋ ਸਬੂਤ ਆ। ਲੇਟ ਇਸ ਕਰਕੇ ਹੋ ਗਈ ਮੈਂ ਕਿਉਂਕਿ ਮੈਂ ਬੈਂਕ 'ਚੋਂ ਸਟੇਟਮੈਂਟ ਕਢਾ ਕੇ ਲਿਆਉਣੀ ਸੀ, ਕੱਲੀ ਕੱਲੀ ਤਰੀਕ ਦੀ ਸਟੇਟਮੈਂਟ ਆ। ਕੱਲੀਆਂ ਇਹ ਨਹੀਂ, ਭੈਣ ਨੇ ਹੋਰ ਬਹੁਤ ਸੇਵਾ ਭੇਜੀਆਂ, ਜਿੱਥੇ ਜਿੱਥੇ ਭੈਣ ਨੇ ਭੇਜਿਆ ਉੱਥੇ ਉੱਥੇ ਗਈਆਂ, ਉੱਥੋਂ ਉੱਥੋਂ ਏਰੀਏ ਦਾ ਮੀਡੀਆ ਉਸ ਚੀਜ਼ ਦਾ ਗਵਾਹ, ਕਿਉਂਕਿ ਮੇਰੇ ਏਰੀਏ 'ਚ ਤਾਂ ਚਲੋ ਮੈਨੂੰ ਮੀਡੀਆ ਜਾਣਦਾ ਹੋ ਸਕਦਾ, ਪਾਸੇ ਦੇ ਏਰੀਏ 'ਚ ਨਹੀਂ ਜਾਣਦਾ ਹੋ ਸਕਦਾ। ਸੋ ਮੈਂ ਭੈਣ ਦਲਵਿੰਦਰ ਦਾ ਧੰਨਵਾਦ ਕਰਦੀ ਹਾਂ, ਨਾਲ ਇਹ ਕਹਿੰਦੀ ਵੀ ਭੈਣੇ ਜੇ ਗੱਲ ਇਹ ਆ ਨਾ ਕਿ ਤੁਹਾਡਾ ਅਖਬਾਰ 'ਚ ਨਾਂ ਨਹੀਂ ਆਇਆ ਤੇ ਭੈਣੇ ਆਪਾਂ ਉਹ ਕੁੜੀਆਂ ਦੁਬਾਰਾ ਇਕੱਠੀਆਂ ਕਰ ਲੈਂਦੇ। ਭੈਣ ਵੱਲੋਂ ਤਾਂ ਲਿਆ ਗਿਆ ਨਾ, ਹਰ ਮੀਡੀਆ ਚੈਨਲ ਤੇ ਲਿਆ, ਆਪਦੇ ਘਰੇ ਹਜ਼ਾਰਾਂ ਲੋਕਾਂ ਦੇ ਵਿੱਚ ਤੇਰਾ ਜ਼ਿਕਰ ਕੀਤਾ ਵੀ ਮੇਰੀ ਵੱਡੀ ਭੈਣ ਦਵਿੰਦਰ ਕੌਰ ਨੇ ਇਹ ਕੰਮ ਕੀਤਾ, ਉਹਨੇ ਹਰਜੀਤ ਸਿੰਘ ਦੀ ਯਾਦ 'ਚ ਮਸ਼ੀਨਾਂ ਵੰਡੀਆਂ, ਉਹ ਭੈਣ ਵੱਲੋਂ ਇੰਨੀ ਸਪੋਰਟ ਕੀਤੀ ਗਈ। ਸੋ ਜੇ ਫੇਰ ਵੀ ਤੁਹਾਨੂੰ ਲੱਗਦਾ ਤਾਂ ਜਿਹੜੇ ਲੋਕਾਂ ਨੂੰ ਕੋਈ ਵੀ ਸ਼ਿਕਵਾ ਜਾਂ ਕੁਛ ਲੱਗਦਾ, ਉਹ ਮੇਰੇ ਵੀਰ ਮੇਰੇ ਘਰੇ ਆਣ ਕੇ ਜਦੋਂ ਮਰਜ਼ੀ ਸਬੂਤ ਦੇਖ ਸਕਦੇ।
ਸਾਰੇ A to Z ਸਬੂਤ ਨੇ। ਇਹ ਵੀਰ ਨੇ ਇੱਕ ਲੱਖ ਚਾਲੀ ਹਜ਼ਾਰ ਰੁਪਈਆ ਕਿਹਾ। ਟ੍ਰਾਂਜੈਕਸ਼ਨਾਂ ਜਿਹੜੀਆਂ ਜਿਨ੍ਹਾਂ ਦੀ ਮੈਂ ਡਿਟੇਲ ਕਢਾ ਕੇ ਲਿਆਂਦੀ ਆ, ਉਹ ਮੈਂ ਤੁਹਾਡੇ ਸਾਹਮਣੇ ਕਰਤੀ ਆ। ਅਠਾਈ ਇਕੱਤੀ ਇੱਕ ਦੋ ਬਾਰਾਂ, ਬਾਰਾਂ ਨੂੰ ਇੱਕ ਹਜ਼ਾਰ ਰੁਪਈਆ ਮੈਂ ਦੱਸਿਆ ਸੀ ਵੀ ਮੈਂ ਦੀਵਾਲੀ ਦਾ ਦਿਨ ਸੀ, ਮੇਰੇ ਬੱਚਿਆਂ ਨੂੰ ਫਰੂਟ ਦੇ ਲਈ ਭੈਣ ਵੱਲੋਂ ਪਾਇਆ ਗਿਆ ਸੀ। ਮੈਂ ਉਹਦਾ ਧੰਨਵਾਦ ਕਰਦੀ ਹਾਂ ਵੀ ਉਹਨੇ ਦਿਨ ਤਿਉਹਾਰ ਤੇ ਮੇਰੇ ਬੱਚਿਆਂ ਨੂੰ ਪਾਇਆ। ਬਾਕੀ ਸੰਸਥਾਵਾਂ ਭਰਾਵੋ ਭੈਣਾਂ ਭਰਾਵਾਂ ਦੇ ਸੰਯੋਗ ਨਾਲ ਚੱਲਦੀਆਂ। ਹਰ ਇੱਕ ਬੰਦਾ ਇਸ ਚੀਜ਼ ਦਾ ਗਵਾਹ ਕਿ ਮੈਂ ਮਾਪਿਆਂ ਦੇ ਬਾਹਰ ਬੈਠੀ ਹਾਂ। ਜੇ ਕਿਸੇ ਭੈਣ ਭਰਾ ਨੇ ਅੱਜ ਤੱਕ ਕੋਈ ਵੀ ਮੇਰੇ ਹੱਥ ਸਪੋਰਟ ਕੀਤੀ ਆ ਤਾਂ ਮੈਂ ਲਾਈਵ ਹੋ ਕੇ ਅਗਲੇ ਨੂੰ ਵੀਡੀਓ ਕਾਲ ਤੇ ਦਿਖਾ ਕੇ ਅਗਲਿਆਂ ਤੱਕ ਪਹੁੰਚਾਉਂਦੀ ਰਹੀ ਹਾਂ। ਰਮਨਦੀਪ ਨੇ ਕਿਸੇ ਦਾ ਪੈਸਾ ਖਾ ਕੇ ਕਿੱਥੇ ਜਾਣਾ, ਜਿਹਦਾ ਭਰ ਜਵਾਨ ਪਤੀ ਮੁੱਕ ਗਿਆ। ਰਮਨਦੀਪ ਤਾਂ ਲੋਕਾਂ ਦੀਆਂ ਸੀਸਾਂ ਲੈਣੀਆਂ ਚਾਹੁੰਦੀ ਆ, ਬਦਸੀਸਾਂ ਨਹੀਂ। ਮੇਰੇ ਭੋਰਾ ਭਰ ਬੱਚੇ ਆ, ਮੈਂ ਕਿਸੇ ਦਾ ਖਾ ਕੇ ਇਹ ਨਹੀਂ ਆਪਦੇ ਪੁੱਤ ਨਹੀਂ ਪਟਾਉਣਗੇ। ਤੇ ਭਰਾਵਾ ਥੋੜੀ ਜਿਹੀ ਸੁਰਤ ਨਾਲ ਬੋਲੀ ਜਾਂਦਾ। ਧੰਨਵਾਦ ਜੀ।